ਜਿੱਥੇ ਇੱਕ ਪਾਸੇ ਕੁਝ ਦਿਨ ਪਹਿਲਾਂ ਪਾਸਟਰ ਬਜਿੰਦਰ ਸਿੰਘ ਨੂੰ ਇੱਕ ਰੇਪ ਕੇਸ ਵਿੱਚ ਸਜ਼ਾ ਸੁਣਾਈ ਗਈ ਹੈ, ਉੱਥੇ ਹੀ ਹੁਣ ਇੱਕ ਪਿਤਾ ਵੱਲੋਂ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰ ਪਾਸਟਰ ਹਾਜੀ ਜਸ਼ਨ ਗਿੱਲ ਤੇ ਉਸ ਦੀ ਲੜਕੀ ਨਾਲ ਰੇਪ ਕਰਨ ਦੇ ਦੋਸ਼ ਲਗਾਏ ਗਏ ਨੇ। ਪੀੜਤ ਪਿਤਾ ਨੇ ਦੱਸਿਆ ਕਿ ਪਾਸਟਰ ਵੱਲੋਂ ਉਸ ਦੀ ਲੜਕੀ ਦਾ ਗਰਭਪਾਤ ਕਰਵਾਇਆ ਗਿਆ, ਜਿਸ ਦੌਰਾਨ ਲੜਕੀ ਦੀ ਅੰਮ੍ਰਿਤਸਰ ਵਿਖੇ ਹਸਪਤਾਲ ਵਿੱਚ ਮੌਤ ਹੋ ਗਈ। ਪੀੜਤ ਨੇ ਦੱਸਿਆ ਕਿ ਮਾਮਲਾ ਦੋ ਹਜ਼ਾਰ ਤੇਈ ਦਾ ਹੈ, ਜਦਕਿ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਸਗੋਂ ਉਹਨਾਂ ਤੇ ਰਾਜ਼ੀਨਾਮਾ ਕਰਨ ਦਾ ਦਬਾਅ ਬਣਾਇਆ ਜਾ ਰਿਹਾ ਹੈ।
ਅਸੀਂ ਚਰਚ ਵਿੱਚ ਜਾਂਦੇ ਸੀ ਜਸ਼ਨ ਗਿੱਲ ਦੇ ਜੀ। ਸਾਡਾ ਰਿਸ਼ਤੇ ਵਿੱਚ ਉਹ ਚਾਚਾ ਹੀ ਲੱਗਦਾ ਜੀ ਮੇਰਾ। ਅਤੇ ਉੱਥੇ ਜਾਂਦੇ ਸਾਨੂੰ ਹੋ ਗਿਆ ਜੀ ਇੱਕ ਸਾਲ ਹੋ ਗਿਆ ਸੀ ਜੀ। ਅਤੇ ਉਹਨੇ ਪਤਾ ਨਹੀਂ ਕਿਸ ਤਰ੍ਹਾਂ ਆਪਣੀ ਮੇਰੀ ਬੇਟੀ ਨੂੰ ਆਪਣੇ ਝਾਂਸੇ ਵਿੱਚ ਲੈ ਕੇ ਜੀ, ਮੇਰੀ ਬੇਟੀ ਬੀ ਸੀ ਏ 'ਚ ਬੀ ਸੀ ਏ 'ਚ ਪੜ੍ਹਦੀ ਸੀ ਜੀ, ਲਾਸਟ ਉਹਦਾ ਸਮੈਸਟਰ ਸੀ ਬੀ ਸੀ ਏ ਦਾ ਜੀ। ਅਤੇ ਆਪਣੇ ਝਾਂਸੇ ਵਿੱਚ ਲੈ ਕੇ ਉਹਦੇ ਨਾਲ ਉਹ ਰੇਪ ਕਰਦਾ ਰਿਹਾ। ਬਾਅਦ 'ਚ ਉਹਨੂੰ ਪ੍ਰੈਗਨੈਂਟ ਕਰ ਦਿੱਤਾ। ਫਿਰ ਆਪਣੀ ਇੱਕ ਜਾਣ ਪਹਿਚਾਣ ਦੀ ਉਹਦੀ ਨਰਸ ਸੀ ਕੁਲਵੰਤ ਕੌਰ ਆ, ਪਿੰਡ ਗੋਤ ਖੋਖਰ ਦੀ ਜੀ। ਉਹਦੇ 'ਚ ਉਹਨਾਂ ਉੱਥੇ ਜਾ ਕੇ ਜੀ ਉਹਨਾਂ ਨੇ ਅਬੋਰਸ਼ਨ ਕਰਾ ਦਿੱਤਾ। ਅਬੋਰਸ਼ਨ ਤੋਂ ਬਾਅਦ ਬੇਟੀ ਦੀ ਹਾਲਤ ਖਰਾਬ ਹੋ ਗਈ। ਸਾਨੂੰ ਤਾਂ ਪਹਿਲੇ ਪਤਾ ਨਹੀਂ ਚੱਲਿਆ ਜੀ। ਅਤੇ ਆਪਾਂ ਗੁਰਦਾਸਪੁਰ ਹਸਪੀਟਲ ਵਿੱਚ ਵੀ ਬੇਟੀ ਦਾ ਇਲਾਜ ਕਰਾਇਆ, ਦਾਖਲ ਕਰਾਇਆ। ਅਤੇ ਉੱਥੇ ਆਣ ਕੇ ਇਹਨਾਂ ਨੇ ਸਰ ਉਹਦਾ ਭਰਾ ਸਰਪੰਚ ਸੀ ਜੀ ਪਾਸਟਰ ਜੀ ਦਾ, ਉਹਨੇ ਉਹ 'ਤੇ ਇੱਕ ਅਣਪਛਾਨਾ ਅਣਪਛਾਣੀ ਵਿਅਕਤੀ ਸੀ ਜੀ, ਉਹਨਾਂ ਨੇ ਡਾਕਟਰ ਨੂੰ ਕਹਿ ਕੇ ਜੀ ਅਲਟਰਾਸਾਊਂਡ ਨਹੀਂ ਹੋਣ ਦਿੱਤਾ ਅਤੇ ਉੱਥੋਂ ਉਹਨਾਂ ਨੇ ਛੁੱਟੀ ਕਰਾ ਦਿੱਤੀ ਜੀ। ਦੋ ਦਿਨ ਬਾਅਦ ਬੇਟੀ ਦੀ ਹਾਲਤ ਫਿਰ ਖਰਾਬ ਹੋ ਗਈ ਜੀ। ਅਤੇ ਘਰਦਿਆਂ ਨੇ ਕਿਹਾ ਵੀ ਡਾਕਟਰ ਨੇ ਅਲਟਰਾਸਾਊਂਡ ਲਿਖਿਆ ਸੀ ਅਤੇ ਆਪਾਂ ਪ੍ਰਾਈਵੇਟ ਕਰਾ ਲੈਂਦੇ ਹਾਂ ਜੀ। ਆਪਾਂ ਅਲਟਰਾਸਾਊਂਡ ਗੁਰਦਾਸਪੁਰੋਂ ਕਰਾਇਆ ਜੀ ਅਤੇ ਸਾਨੂੰ ਉੱਥੇ ਜਾ ਕੇ ਘਰਦਿਆਂ ਨੂੰ ਪਤਾ ਲੱਗਾ ਵੀ ਇਹ ਕੰਮ ਹੋਇਆ ਦਾ ਜੀ। ਅਤੇ ਬੇਟੀ ਨੇ ਫਿਰ ਦੱਸਿਆ ਵੀ ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ, ਅਤੇ ਉਹ ਉਸ ਟਾਈਮ ਵੀ ਬੇਟੀ ਦੇ ਮਗਰ ਹੀ ਉੱਥੇ ਆ ਗਿਆ ਜਿੱਥੇ ਅਲਟਰਾਸਾਊਂਡ ਘਰ ਦੇ ਕਰਾਉਣ ਗਏ ਜੀ ਪਾਸਟਰ। ਅਤੇ ਉਦੋਂ ਬਾਅਦ ਜੀ ਆਪਾਂ ਅੰਮ੍ਰਿਤਸਰ ਲੈ ਕੇ ਗਏ ਹਾਂ ਜੀ। ਅਤੇ ਅੰਮ੍ਰਿਤਸਰ ਜਾ ਕੇ ਬੇਟੀ ਦੀ ਡੈਥ ਹੋ ਜਾਂਦੀ ਏ। ਉੱਥੇ ਅਰਵਿੰਦਰ ਕੁਮਾਰ ਏ ਐਸ ਆਈ ਆਉਂਦਾ ਏ ਆਪਣੀ ਪਾਰਟੀ ਲੈ ਕੇ, ਅਤੇ ਉਹ ਮੇਰੇ ਕੋਲੋਂ ਕੋਰੇ ਕਾਗਜ਼ਾਂ 'ਤੇ ਸਾਈਨ ਕਰਾ ਲੈਂਦੇ ਆ ਜੀ। ਅਤੇ ਉਦੋਂ ਬਾਅਦ ਫਿਰ ਆਪਾਂ ਐਸ ਐਸ ਪੀ ਸਾਹਿਬ ਦੇ ਪੇਸ਼ ਹੋਏ ਹਾਂ ਜਾ ਕੇ ਜੀ। ਅਤੇ ਫਿਰ ਜਾ ਕੇ ਪਰਚਾ ਪਰਚਾ ਜਿਹੜਾ ਜੀ ਕੱਟਿਆ ਇਹਨਾਂ ਨੇ, ਸੱਠ ਪੈਂਹਠ ਦਿਨ ਲਾ ਤੇ ਪਰਚਾ ਕੱਟਣ ਲੱਗੇ ਜੀ। ਅਤੇ ਪਰਚੇ ਵਿੱਚ ਵੀ ਸਾਰਿਆਂ ਦੇ ਨਾਂ ਨਹੀਂ ਪਾਏ ਜੀ ਜਿਹੜੇ ਨਾਂ ਲਿਖੇ ਸੀ ਜੀ। ਅੱਜ ਤੱਕ ਵੀ ਕੁਲਵੰਤ ਕੌਰ ਦਾ ਨਾਂ ਹੀ ਨਹੀਂ ਪੁਲਿਸ ਆਉਣ ਦਿੰਦੀ ਵਿੱਚ। ਅਤੇ ਪੁਲਿਸ ਵਾਲੇ ਮੈਨੂੰ, ਮੈਂ ਜਾਂਦਾ ਵਾਂ ਅਤੇ ਮੈਨੂੰ ਦਬਕੇ ਮਾਰਦੇ ਆ ਵੀ ਤੁਸੀਂ ਰਾਜ਼ੀਨਾਮਾ ਕਰੋ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।